ਰਾਤ ਕਰੀਬ ਇੱਕ ਵਜੇ ਮਾਛੀਵਾੜਾ ਨੇੜਲੇ ਪਿੰਡਾਂ ਦੇ ਵਿੱਚ ਆਸਮਾਨ ਵਿੱਚੋਂ ਜਹਾਜ਼ ਵੱਲੋਂ ਜਦੋਂ ਅੰਗਾਰੇ ਛੱਡੇ ਗਏ ਤਾਂ ਲੋਕ ਸਹਿਮ ਦੇ ਮਾਹੌਲ ਵਿੱਚ ਆ ਗਏ। ਕਿਸੇ ਵਿਅਕਤੀ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ, ਤਾਂ ਜਿਸ ਨੂੰ ਪਾਕਿਸਤਾਨ ਦੇ ਵੱਲੋਂ ਹਮਲਾ ਹੋਣ ਦਾ ਖਦਸ਼ਾ ਪ੍ਰਗਟਾਇਆ ਗਿਆ। ਆਸਮਾਨ ਵਿੱਚ ਅੰਗਾਰੇ ਛੱਡਦੇ ਜਹਾਜ਼ ਦੀ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਤਾਂ ਇਸ ਵਿੱਚ ਜਹਾਜ਼ ਨੇੜਲੇ ਪਿੰਡ ਕਾਉਕੇ ਅਕਾਲਗੜ੍ਹ ਛੋੜੀਆ ਤੋਂ ਗੁਜ਼ਰ ਰਿਹਾ ਸੀ, ਤਾਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਛੀਵਾੜਾ ਫੋਰਸ ਤੋਂ ਇਲਾਵਾ ਪੁਲਿਸ ਉੱਚ ਅਧਿਕਾਰੀ, ਜਿਸ ਵਿੱਚ S S P Khanna doctor Jyoti Yadav, S P Samrala Tarlochan Singh ਇਹਨਾਂ ਪਿੰਡਾਂ ਵਿੱਚ ਮੌਕੇ ਤੇ ਪੁੱਜੇ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਅਕਾਲਗੜ੍ਹ ਜੀ।
ਪਿੰਡ? ਕੀ ਗੱਲਬਾਤ ਹੋਈ ਹੈ?
ਇੱਥੇ ਹੀ ਆਪਣੇ ਜਹਾਜ਼ ਲੰਘੇ ਸੀਗੇ ਪਹਿਲਾਂ, ਉਹ ਜਾਂਦਾ ਹੋਇਆ ਨਾ ਜਿਵੇਂ ਕੁਛ ਸਿੱਟ ਕੇ ਗਏ ਸੀਗੇ, ਜਿਵੇਂ ਛੇ ਸੱਤ ਨਿਕਲਦੇ ਸੀ, ਜਿਵੇਂ ਥੱਲੇ ਆ ਕੇ ਫਟਦੇ ਸੀਗੇ, ਜਿਵੇਂ ਅੱਗ ਜਿਹੀ ਨਿਕਲਦੀ ਸੀ ਉਹਨਾਂ 'ਚ।
ਹਾਂ ਹਾਂ ਹੂੰ ਹੂੰ
ਹਾਂਜੀ, ਉਹ ਆਪਣੇ ਇੱਥੇ ਡਿੱਗਣੇ ਹੀ ਵਿਹੜੇ 'ਚ।
ਹੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਹਾਂਜੀ। ਨਹੀਂ, ਨੁਕਸਾਨ ਕੋਈ ਨਹੀਂ ਹੋਇਆ।
ਕੁਛ ਮਿਲਿਆ ਤਾਂ ਨਹੀਂ?
ਨਹੀਂ ਮਿਲਿਆ ਵੀ ਕੁਛ ਨਹੀਂ ਹੈ, ਬਸ ਅੱਗ ਜਿਹੀ ਟਾਈਪ ਨਿਕਲਦਾ।
ਕਿਹੜਾ ਪਿੰਡ ਕਿ ਤੁਹਾਡਾ ਕੀ ਕਿੱਥੇ ਗਿਰਿਆ? ਤੁਹਾਡੇ ਖੇਤਾਂ 'ਚ, ਤੁਹਾਡੇ ਘਰ ਦੇ ਅੰਦਰ ਗਿਰਿਆ?
ਆਪਣੇ ਘਰ ਡਿੱਗਿਆ ਜੀ। ਹਾਂਜੀ।
ਕਿੱਡਾ ਕੁ ਸੀਗਾ, ਦਿਖਿਆ ਨਹੀਂ ਕੁਛ?
ਨਹੀਂ, ਅੱਗ ਟਾਈਪ ਹੀ ਸੀਗਾ ਜੀ, ਉਦਾਂ ਪਤਾ ਨਹੀਂ ਲੱਗਿਆ ਕੁਛ ਵੀ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਹੋ ਗਏ ਤਕਰੀਬਨ ਅੱਧ ਅੱਧਾ ਕੁ ਘੰਟਾ ਜੀ।
ਠੀਕ ਹੈ।
ਡੇਢ ਕੁ ਵਜੇ ਦੇ ਲਾਗੇ ਤੱਕ ਟਾਈਮ ਸੀ।
ਠੀਕ ਹੈ।
ਹਾਂਜੀ।
ਵੀ ਕਿਸ ਤਰ੍ਹਾਂ ਦਾ ਮਾਹੌਲ ਹੈ, ਕੋਈ ਡਰ ਡੁਰ ਤਾਂ ਨਹੀਂ ਲੱਗਿਆ?
ਡਰ ਤੋਂ ਉਦੋਂ ਦਾ ਮੌਕੇ 'ਤੇ ਤਾਂ ਲੱਗਿਆ ਜੀ, ਚਲੋ ਬਾਅਦ 'ਚੋਂ ਕੁਛ ਨਹੀਂ ਮਿਲਿਆ ਤੇ ਹੁਣ ਥੋੜ੍ਹਾ ਜਿਹਾ ਠੀਕ ਫਰਕ ਹੈ ਜੀ।
ਹੂੰ ਕੀ ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ ਜਾਂ ਆਲੇ ਦੁਆਲੇ ਪਿੰਡਾਂ ਵਾਲਿਆਂ ਦਾ ਜੇ ਪਤਾ ਲੱਗਿਆ?
ਆਲੇ ਦੁਆਲੇ ਤੋਂ ਤਾਂ ਲੋਕ ਆ ਰਹੇ ਨੇ ਇਹ ਤਕਰੀਬਨ ਦੇਖਣ। ਹਾਂਜੀ।
ਠੀਕ ਹੈ।
ਇੱਦਾਂ ਖੌਫ ਜਿਹਾ ਤਾਂ ਹੁੰਦਾ ਹੀ ਆ ਜੀ ਫਿਰ ਇੱਦਾਂ।
ਠੀਕ। ਹਾਂਜੀ, ਨਾਮ ਦੱਸ ਦਿਓ।
ਹਾਂ, ਮੇਰਾ ਨਾਮ ਵੀਰੇ ਲਾਡੀ, ਅਕਾਲਗੜ੍ਹ ਤੋਂ ਹੀ।
ਪਿੰਡ? ਅਹ ਕੀ ਗੱਲਬਾਤ, ਕੀ ਦੇਖਿਆ ਗਿਆ ਤੁਹਾਡੇ ਵੱਲੋਂ?
ਅ, ਗੱਲਬਾਤ ਇਦਾਂ ਆ ਵੀਰੇ, ਆਪਣੇ ਬੁਰਜ ਪਵਾਤ ਤੋਂ ਇੱਧਰ ਮਾਛੀਵਾੜੇ ਵੱਲ ਨੂੰ ਜਹਾਜ਼ ਗਿਆ ਆਰਮੀ ਦਾ, ਤੇ ਉੱਪਰੋਂ ਕੋਈ ਜਿਵੇਂ ਰਾਕਟ ਟਾਈਪ ਜੀਆਂ ਜਿਹੜੀਆਂ ਗਿਰੀਆਂ ਆ ਲਸ਼ਕੌਰਾਂ ਜੀਆਂ, ਜਿਹਦੇ ਕਰਕੇ ਥੋੜ੍ਹਾ ਜਿਹਾ ਪਿੰਡ 'ਚ ਡਰ ਦਾ ਮਾਹੌਲ ਜਿਹਾ ਬਣਿਆ ਹੋਇਆ।
ਹੂੰ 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 ਕਿੰਨੇ ਕੁ ਵਜੇ ਦੀ ਗੱਲ?
ਇਹ ਡੇਢ ਕੁ ਵਜੇ ਦੀ ਗੱਲ ਆ ਜੀ, ਅੱਜ ਦਿਨ ਦੀ।
ਅੱਛਾ ਜੀ।
ਹਾਂਜੀ।
ਅਹ ਸੂਚਿਤ ਕੀਤਾ ਗਿਆ ਕੁਛ, ਕੀ ਲੱਗਦਾ ਕੁਛ ਮਿਲਿਆ ਵੀ ਕੁਛ?
ਹਾਂਜੀ, ਪ੍ਰਸ਼ਾਸਨ ਵੀ ਪਹੁੰਚਿਆ ਜੀ, ਸੂਚਿਤ ਕੀਤਾ ਗਿਆ ਉਹਨਾਂ ਨੂੰ। ਇੱਕ ਸਾਹਮਣੇ ਸਾਡੇ ਇੱਧਰ ਘਰ ਆ ਜੀ ਡੇਰੇ 'ਚ, ਉਹਨਾਂ ਦੇ ਜਾਣੀ ਕਿ ਘਰੇ ਵੀ ਉਹ ਚੀਜ਼ ਗਿਰੀ ਆ ਥੋੜ੍ਹੀ ਜਿਹੀ, ਉਹਨਾਂ ਨੂੰ ਲੱਗਿਆ ਥੋੜ੍ਹਾ ਡਰ ਜਿਹਾ ਮਾਹੌਲ ਜਿਹਾ ਵੀ ਲਸ਼ਕੋਰ ਜੀ ਗਿਰੀ ਆ ਉਹਨਾਂ ਦੇ।
ਹਾਂਜੀ। ਹੂੰ ਹੂੰ ਹੂੰ
ਤੇ ਇੱਕ ਫਾਦਰ ਸਾਹਿਬ ਆ ਰਹੇ ਸੀ ਮਾਛੀਵਾੜੇ ਤੋਂ ਗੱਡੀ 'ਚ, ਉਹਨਾਂ ਨੇ ਗੱਡੀ ਸਾਈਡ ਤੇ ਲਾਈ ਆ, ਜਾਣੀ ਕਿ ਉੱਪਰ ਉਹਨਾਂ ਨੂੰ ਐਨ ਪੂਰਾ ਗਿਰਦਾ ਦੇਖਿਆ ਚ ਰਸਤੇ ਤੇ ਹੈਡ ਔਨ ਤੇ।
ਹੂੰ ਹੂੰ ਕੁਛ ਮਿਲਿਆ ਵੀ ਪਾਰਟ ਕਿਸੇ ਜਗ੍ਹਾ?
ਨਹੀਂ ਨਹੀਂ, ਮਿਲਿਆ ਕੁਛ ਨਹੀਂ ਹੈਗਾ। ਪ੍ਰਸ਼ਾਸਨ ਨੇ ਵੀ ਚੈੱਕ ਕੀਤਾ, ਆਲਾ ਦੁਆਲਾ ਪਿੰਡ ਸਾਰਾ ਚੈੱਕ ਕੀਤਾ ਉਹਨਾਂ ਨੇ, ਤੇ ਇਦਾਂ ਦਾ ਕੁਛ ਨਹੀਂ ਮਿਲਿਆ ਹੈਗਾ।
ਠੀਕ।
ਬਸ ਆਹੀ ਇੱਕ ਡਰ ਦਾ ਮਾਹੌਲ ਜਿਹਾ ਹੋ ਗਿਆ ਵੀ ਜਿਵੇਂ ਲੜਾਈ ਨੂੰ ਦੇਖਦੇ ਹੋਏ, ਹਾਲਾਤਾਂ ਨੂੰ ਦੇਖਦੇ ਹੋਏ ਆਪਾਂ ਨੇ ਉਹ ਚੀਜ਼ ਨੂੰ ਥੋੜ੍ਹਾ ਜਿਹਾ ਡਰ ਜਿਹਾ ਲੱਗਦਾ ਜੀ।
ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ ਆ, ਜਹਾਜ਼ ਜਾ ਰਿਹਾ, ਉਹਦੇ ਵਿੱਚੋਂ ਚਿੰਗਾਰੇ ਜਿਹੇ ਨਿਕਲੇ ਆ।
ਅ, ਜੀ ਸਾਨੂੰ ਅੱਜ ਇੱਕ ਇੱਕ ਸੌ ਬਾਰਾਂ ਤੇ ਅ, ਦੋ ਕਾਲਸ ਆਈ, ਇੱਕ ਕੌਂਕੇ ਪਿੰਡ ਤੋਂ, ਇੱਕ ਬੁਰਜ ਪਵਾਤ ਪਿੰਡ ਤੋਂ, ਕਿ ਇੱਥੇ ਇੱਕ ਏਅਰਕ੍ਰਾਫਟ ਦੀ ਸਾਈਟਿੰਗ ਹੋਈ, ਜੇ ਅ, ਜਦੋਂ ਕੁਝ ਇੱਦਾਂ ਲੱਗਿਆ ਕਿ ਜਿਵੇਂ ਕੁਝ ਡ੍ਰੌਪਿੰਗਸ ਹੋਈ ਹੈ, ਜਿਹਦੇ ਵਿੱਚ ਫਲੇਅਰ ਵੀ ਸੀਗੀ। ਤੇ ਅ, ਸਾਰੀ ਵੈਰੀਫਿਕੇਸ਼ਨ ਤੋਂ ਬਾਅਦ ਹੁਣ ਸਾਰਾ ਕਾ ਸਾਰਾ ਏਅਰ ਏਅਰ ਫੋਰਸ ਤੋਂ ਵੀ ਕਨਫਰਮ ਕੀਤਾ ਗਿਆ ਤੇ ਬਾਕੀ ਵੀ ਆਰਮਡ ਫੋਰਸਸ ਤੋਂ ਕਿ ਆਪਣਾ ਇੱਕ ਏਅਰਕ੍ਰਾਫਟ ਸੀਗਾ ਤੇ ਉਹਨਾਂ ਦੀ ਇੱਕ ਨਾਰਮਲ ਐਕਸਰਸਾਈਜ਼ ਦੇ ਵਿੱਚ ਅ, ਹੁੰਦਾ ਹੈਗਾ ਕਿ ਆਪਣੀ ਕੁਝ ਐਕਸਰਸਾਈਜ਼ਸ ਦੇ ਵਿੱਚ ਫਲੇਅਰਸ ਡ੍ਰੌਪ ਕਰਦਾ ਹੈ ਏਅਰਕ੍ਰਾਫਟ, ਤਾਂ ਕਿ ਉਹ ਅਲੱਗ-ਅਲੱਗ ਟੈਕਟਿਕਸ ਹੁੰਦੀ ਹੈ, ਐਨੀਮੀ ਨੂੰ ਡਿਸੀਵ ਕਰਨ ਦੇ ਲਈ ਵੀ ਹੁੰਦੀ ਹੈ ਤੇ ਬਾਕੀ ਵੀ ਐਕਸਰਸਾਈਜ਼ ਦੇ ਵਿੱਚ ਹੁੰਦਾ ਹੈਗਾ। ਤਾਂ ਉੱਦਾਂ ਦੀ ਇੱਕ ਐਕਸਰਸਾਈਜ਼ ਸੀਗੀ ਤੇ ਨਥਿੰਗ ਟੂ ਵਰੀ। ਕੁਛ ਕੁਛ ਡ੍ਰੌਪ ਨਹੀਂ ਕੀਤਾ ਹੈਗਾ, ਉਹ ਇੱਕ ਨਾਰਮਲ ਫਲੇਅਰ ਸੀਗਾ ਫਰੋਮ the aircraft ਤੇ ਆਪਣੀ ਹੀ ਏਅਰ ਫੋਰਸ ਦਾ ਏਅਰਕ੍ਰਾਫਟ ਸੀਗਾ ਤੇ ਨਾਰਮਲ ਆਪਣੀ ਇੱਕ ਐਕਸਰਸਾਈਜ਼ ਦਾ ਉਹ ਇੱਕ ਇਵੈਂਟ ਸੀਗਾ, ਜਿਹੜਾ ਕਿ ਪਿੰਡ ਦੇ ਲੋਕਾਂ ਨੇ ਅ, ਜਦੋਂ ਦੇਖ ਰਹੇ ਸੀਗੇ, ਉਹਨਾਂ ਨੂੰ ਥੋੜਾ ਜਿਹਾ ਲੱਗਿਆ ਕਿ ਕੁਝ ਅਜੀਬ ਜਿਹੀ ਚੀਜ਼ ਸੀਗੀ, ਉਹਨਾਂ ਨੇ ਫਿਰ ਕੈਪਚਰ ਕਰ ਲਈ। ਬਟ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਅ, ਅਗਰ ਇੱਦਾਂ ਦੀ ਕੁਝ ਵੀ ਵੀਡੀਓਜ਼ ਵਗੈਰਾ, ਇੱਕ ਤਾਂ ਤੁਸੀਂ ਅਗਰ ਕੁਝ ਚੀਜ਼ ਦੇਖਦੇ ਹੋ, ਉਸ ਚੀਜ਼ ਨੂੰ ਇਮੀਡੀਏਟਲੀ ਸੋਸ਼ਲ ਮੀਡੀਆ ਤੇ ਪੋਸਟ ਨਾ ਕਰੋ। ਉਸ ਚੀਜ਼ ਨੂੰ ਤੁਸੀਂ ਕੰਸਰਨਡ ਅਥਾਰਟੀਜ਼, ਜਿਵੇਂ ਕਿ ਪੁਲਿਸ ਹੋ ਗਈ ਜਾਂ ਪੁਲਿਸ ਕੇ ਮਾਧਿਅਮ ਰਾਹੀਂ ਅਸੀਂ ਫਿਰ ਅੱਗੇ ਵੈਰੀਫਾਈ ਕਰਾ ਲੇਂਗੇ ਆਰਮਡ ਫੋਰਸਸ ਤੋਂ। ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ, ਕਿਉਂਕਿ ਅ, ਇੱਕ ਬਿਨਾਂ ਵੈਰੀਫਾਈਡ ਨਿਊਜ਼ ਤੋਂ ਇੱਕ ਪੈਨਿਕ ਵੀ ਕ੍ਰੀਏਟ ਹੁੰਦਾ ਹੈ। ਸਿਕਿਉਰਿਟੀ ਮਾਹੌਲ ਜੋ ਇਹ ਦੇਸ਼ ਦਾ ਹੈਗਾ, ਛੋਟੀ ਜਿਹੀ ਚੀਜ਼ ਵੀ ਅ, ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਕਰ ਸਕਦੀ ਹੈ ਤੇ ਐਜ਼ ਅ ਰਿਸਪੌਂਸਿਬਲ ਸਿਟੀਜ਼ਨ ਸਾਡਾ ਇੱਕ ਫਰਜ਼ ਬਣਦਾ ਹੈਗਾ ਕਿ ਅਸੀਂ ਵੈਰੀਫਾਈਡ ਚੀਜ਼ ਨੂੰ ਹੀ ਅੱਗੇ ਸ਼ੇਅਰ ਕਰੀਏ ਤੇ ਅੱਗੇ ਵੀ ਅਗਰ ਕੁਝ ਇੱਦਾਂ ਦਾ ਹੁੰਦਾ, ਸਾਡੇ ਧਿਆਨ 'ਚ ਲੈ ਕੇ ਆਓ, ਅਸੀਂ ਵੈਰੀਫਾਈ ਕਰ ਲੇਂਗੇ। ਐਂਡ ਦੁਬਾਰਾ ਮੈਂ ਕਹਿਣਾ ਚਾਹੁੰਦੀ ਹਾਂ ਕਿ ਐਵਰੀਥਿੰਗ, ਸਾਰੇ ਕੇ ਸਾਰੇ ਲੋਕਾਂ ਨੂੰ ਕਿ ਸਭ ਕੁਝ ਠੀਕ ਹੈ, ਫੋਰਸਸ are in control, ਸਭ ਕੁਝ, ਸਾਰੀ ਚੀਜ਼ ਸੇਫ, ਮਤਲਬ ਅ, ਸਾਰੇ ਲੋਕਾਂ ਨੂੰ ਵੀ ਇੱਕ ਮੈਸੇਜ ਦੇਣਾ ਕਿ ਸਭ ਸੇਫ ਹੈ ਤੇ ਸਾਰਾ ਕੁਝ ਹੀ ਇਨ ਕੰਟਰੋਲ ਚੱਲ ਰਿਹਾ ਹੈਗਾ, ਆਪਰੇਸ਼ਨਸ ਐਜ਼ ਪਲਾਨਡ ਚੱਲ ਰਹੇ ਹੈ ਤੇ ਨਥਿੰਗ ਟੂ ਵਰੀ। ਤੁਸੀਂ ਪੈਨਿਕ ਨਾ ਕਰੋ, ਚਿੰਤਾ ਨਾ ਕਰੋ, ਸਭ ਠੀਕ ਹੈਗਾ।
ਬਲੈਕ ਆਊਟ ਨੂੰ ਲੈ ਕੇ ਖਾਸ ਕਰਕੇ ਕਿਸ ਤਰ੍ਹਾਂ ਦੀਆਂ ਹਦਾਇਤਾਂ ਹੈਗੀਆਂ ਨੇ ਲੋਕਾਂ ਨੂੰ? ਜਿਵੇਂ ਕੱਲ ਵੀ ਬਲੈਕ ਆਊਟ ਲੁਧਿਆਣਾ ਜ਼ਿਲ੍ਹੇ ਦੇ ਲਈ ਕਿਹਾ ਸੀ, ਚਾਹੇ ਉਹ ਖੰਨਾ ਪੁਲਿਸ ਜ਼ਿਲ੍ਹਾ ਹੋਵੇ ਉਸ ਦੇ ਲਈ।
ਬਲੈਕ ਆਊਟ ਦਾ ਅ, ਦੇਖੀਏ, ਮੌਕ ਡਰਿਲਸ ਹੋ ਚੁੱਕੇ ਹੈ, ਸਭ ਨੂੰ ਪਤਾ ਹੈਗਾ ਹੁਣ ਕਿ ਇੱਕ ਸਾਇਰਨ ਵੱਜਦਾ ਹੈ, ਉਦੋਂ ਬਾਅਦ ਫਿਰ ਇਮੀਡੀਏਟਲੀ ਲੋਕਾਂ ਨੂੰ ਆਪਣੀ ਲਾਈਟਸ ਨੂੰ ਆਫ ਕਰਨਾ ਹੁੰਦਾ ਹੈ। ਉਹ ਉਹਦਾ ਵੀ ਇੱਕ ਪਰਪਸ ਹੁੰਦਾ ਹੈਗਾ ਕਿ ਅ, ਅਗਰ ਐਨੀਮੀ ਅਟੈਕ ਕਰਦਾ ਹੈ ਤੇ ਉਹ ਸਿਵਿਲੀਅਨਸ ਨੂੰ ਅਟੈਕ ਕਰ ਸਕਦਾ ਹੈ ਤੇ ਅਗਰ ਅਸੀਂ ਲਾਈਟਸ ਨੂੰ ਬੰਦ ਕਰ ਦਿੰਦੇ, ਬਿਲਕੁਲ ਡਾਰਕ ਹੋ ਜਾਂਦਾ ਹੈ ਤੇ ਐਨੀਮੀ ਨੂੰ ਪਤਾ ਨਹੀਂ ਲੱਗਦਾ ਕਿ ਕਿੱਥੇ ਲੋਕੀ ਰਹਿੰਦੇ ਹੈ, ਹੈਬੀਟੇਸ਼ਨਸ ਕਿੱਥੇ ਹੈ। ਉਸ ਚੀਜ਼ ਨੂੰ ਇਵੇਡ ਕਰਨ ਦੇ ਲਈ ਹੈਗਾ ਤੇ ਤੁਹਾਡੀ ਆਪਣੀ ਸੇਫਟੀ ਦੇ ਲਈ ਹੈਗਾ। ਤੇ ਅਗਰ ਇੱਦਾਂ ਦਾ ਕੋਈ ਸਾਇਰਨ ਵੱਜਦਾ ਹੈਗਾ ਆ ਤਾਂ ਇਮੀਡੀਏਟਲੀ ਤੁਸੀਂ ਆਪਣੀ ਲਾਈਟਸ ਵਗੈਰਾ ਬੰਦ ਕਰੋ। ਛੋਟੀ ਜਿਹੀ ਟਾਰਚ ਵਗੈਰਾ, ਅਗਰ ਕੋਈ ਬਜ਼ੁਰਗ ਹੈ ਜਾਂ ਬੱਚਾ ਹੈ ਜਾਂ ਕਿਸੇ ਨੂੰ ਅ, ਬਿਲਕੁਲ ਅੰਧੇਰੇ ਤੋਂ ਡਰ ਲੱਗਦਾ ਹੈ, ਛੋਟੀ ਜਿਹੀ ਟਾਰਚ ਆਪਣੇ ਕੋਲ ਰੱਖ ਸਕਦੇ, ਬਟ ਪਰਦੇ ਵਗੈਰਾ ਬੰਦ ਕਰਕੇ, ਤਾਂ ਕਿ ਬਾਹਰ ਨਾ ਪਤਾ ਲੱਗੇ ਕਿ ਅੰਦਰ ਲਾਈਟ ਔਨ ਹੈ। ਤੇ ਤੁਹਾਡੀ ਆਪਣੀ ਸੇਫਟੀ ਦੇ ਲਈ ਹੈ। ਜਿਹੜੀ ਵੀ ਡਾਇਰੈਕਸ਼ਨਸ ਜਾਂ ਗਾਈਡਲਾਈਨਸ ਜਾਂ ਕੁਝ ਵੀ ਇਨਸਟਰਕਸ਼ਨਸ ਗਵਰਨਮੈਂਟ ਵੱਲੋਂ ਆਂਦੀ ਹੈ ਤੇ ਉਸ ਚੀਜ਼ ਨੂੰ ਤੁਸੀਂ ਫੋਲੋ ਕਰੋ, ਕਿਉਂਕਿ ਤੁਹਾਡੀ ਆਪਣੀ ਸੇਫਟੀ ਦੇ ਲਈ ਜਾਰੀ ਕੀਤੀ ਜਾ ਰਹੀਆਂ ਹੈ ਤੇ ਸਰਕਾਰ ਪੂਰੀ ਅ, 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 ਹਰ ਚੀਜ਼ ਕਰ ਰਹੀ ਹੈ ਤਾਂ ਕਿ ਤੁਹਾਡੀ ਸੇਫਟੀ ਨੂੰ ਮੇਨਟੇਨ ਕਰ ਸਕੇ।
ਜਿਹੜੀਆਂ ਐਕਸਰਸਾਈਜ਼ ਚੱਲਦੀਆਂ, ਮੈਂ ਆਉਣ ਵਾਲੇ ਟਾਈਮ ਵਿੱਚ ਵੀ ਚੱਲਦੀਆਂ ਰਹਿਣਗੀਆਂ ਜਿਹੜੀਆਂ ਇਹ?
ਜੀ, ਉਹ ਆਰਮਡ ਫੋਰਸਿਸ ਦਾ ਕੰਮ ਹੈਗਾ ਤੇ I think ਉਹ they are in better position to tell. ਤੇ ਜਿਵੇਂ ਕਿ ਮੈਂ ਕਿਹਾ ਕਿ ਸਾਰੀ ਚੀਜ਼ ਐਜ਼ ਪਰ ਪਲਾਨ ਚੱਲ ਰਹੀ ਹੈ, ਤੋ ਉਹ ਇੱਕ ਰਿਸਪੌਂਡ ਕਰ ਰਹੇ ਹੈ ਐਨੀਮੀ ਨੇਸ਼ਨ ਨੂੰ ਤੇ ਉਹ I think ਕਰਦੇ ਰਹਿਣਗੇ ਜਦੋਂ ਤੱਕ ਅ, ਮਤਲਬ ਇਹ ਸਾਰਾ ਸਾਰਾ ਪਲਾਨ ਹੋਏਗਾ ਆਪਰੇਸ਼ਨ।
ਅੱਗੇ ਵੀ ਦੇਖਣ ਨੂੰ ਮਿਲ ਸਕਦਾ ਹੈ ਜਾਂ ਕੁਛ ਹੋਇਆ?
ਹਾਂਜੀ, ਉਹੀ ਮੈਂ ਕਹਿ ਰਹੀ ਹੂੰ ਕਿ ਅਗਰ ਅੱਗੇ ਵੀ ਅਗਰ ਕੋਈ ਕਿਸ ਚੀਜ਼ ਨੂੰ ਸਪੌਟ ਕਰਦਾ ਹੈ ਤੇ ਬਿਨਾਂ ਵੈਰੀਫਾਈ ਕਰੇ ਉਸ ਚੀਜ਼ ਨੂੰ ਅੱਗੇ ਸੋਸ਼ਲ ਮੀਡੀਆ ਤੇ ਨਾ ਸ਼ੇਅਰ ਕਰੇ, ਸਾਡੇ ਨਾਲ ਸ਼ੇਅਰ ਕਰਦੇ, ਸੋ that ਅਸੀਂ ਫਿਰ ਪ੍ਰੋਪਰ ਚੈਨਲਸ ਕੇ ਥਰੂ ਆਰਮਡ ਫੋਰਸਸ ਤੋਂ, ਏਅਰ ਫੋਰਸ ਤੋਂ ਉਸ ਚੀਜ਼ ਨੂੰ ਕਨਫਰਮ ਔਰ ਵੈਰੀਫਾਈ ਕਰਾ ਸਕਦੇ ਹਾਂ ਕਿ ਆਹ ਕੀ ਸੀਗਾ। ਉਦੋਂ ਬਾਅਦ ਹੀ ਫਿਰ ਅ, ਅਸੀਂ ਫਿਰ ਇੱਕ ਆਥੋਰਾਈਜ਼ ਤਰੀਕੇ ਨਾਲ ਲੋਕਾਂ ਨੂੰ ਵੀ ਦੱਸ ਦੇਂਗੇ ਤਾਂ ਕਿ ਪੈਨਿਕ ਨਾ ਕ੍ਰੀਏਟ ਹੋਏ। ਤੋ ਕੋਈ ਵੀ ਅਗਰ ਦੁਬਾਰਾ ਵੀ ਕਿਸੇ ਚੀਜ਼ ਨੂੰ ਸਪੌਟ ਕਰਦਾ ਹੈਗਾ, ਕੁਝ ਵੀ ਅ, ਜੋ ਉਹਨਾਂ ਨੂੰ ਅਲੱਗ ਲੱਗੇ, ਉਸ ਚੀਜ਼ ਨੂੰ ਸਾਡੇ ਨਾਲ ਸ਼ੇਅਰ ਕਰਕੇ ਪਹਿਲਾਂ ਵੈਰੀਫਾਈ ਕਰਾ ਲੈਣ, ਉਦੋਂ ਬਾਅਦ ਹੀ ਫਿਰ ਅੱਗੇ ਉਸ ਚੀਜ਼ ਨੂੰ ਸ਼ੇਅਰ ਕਰਨ।
ਠੀਕ ਹੈ, thank you.
Thank.